ਤੇ 40-40 ਜਣੇ ਇੱਕ ਟਰਾਲੀ 'ਚ ਹੁੰਦੇ ਤੇ ਕਿਸੇ ਦੇ ਸਿਰ ਤੇ ਪੱਗ ਨਹੀਂ। ਤੇ ਨਿਸ਼ਾਨ ਸਾਹਿਬ ਗਾੜੀ ਲਾਇਆ ਤੇ ਮੈਂ ਕਿਹਾ ਉਰੇ ਆਓ, ਭਰਾ ਵਾ ਆਪਣੇ, ਆਪਾਂ ਹੀ ਸਮਝਾਉਣਾ, ਆਪਾਂ ਕਾਹਦੇ ਲਈ ਤੁਸੀਂ ਆ ਪੈਸੇ ਕਾਹਦੇ ਲਈ ਦਿੱਤੇ ਫਿਰ? ਇਸੇ ਕਰਕੇ ਦਿੱਤੇ ਨਾ ਵੀ ਆਪਣੇ ਵੀਰਾਂ ਨੂੰ ਸਮਝਾਈਏ। ਮੈਂ ਕਿਹਾ ਬਹਿ ਜਾਓ ਸਾਰੇ ਜਣੇ, ਕਿੱਥੇ ਚੱਲੇ ਆ? ਕਹਿੰਦੇ ਜੀ ਆਨੰਦਪੁਰ ਚੱਲੇ ਆ। ਮੈਂ ਕਿਹਾ ਵੀ ਉੱਥੇ ਕੀ ਹੋਇਆ ਸੀ? ਕਹਿੰਦੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਰਹਿੰਦੇ ਰਹੇ ਆ, ਜਿੰਨਾ ਕੁ ਪਤਾ। ਤੇ ਮੈਂ ਕਿਹਾ ਉੱਥੇ ਖਾਲਸੇ ਦਾ ਜਨਮ ਹੋਇਆ ਜੀ, ਤੇ ਖਾਲਸਾ ਕਿਹਨੂੰ ਕਹਿੰਦੇ ਆ? ਕਹਿੰਦੇ ਜੀ ਨਹੀਂ ਪਤਾ। ਵੇਖੋ ਅਸੀਂ ਕਿੰਨੇ ਗਰੀਬ ਹੋ ਗਏ। ਦੀਪ ਸਿੱਧੂ ਕਾਹਤੋਂ ਮਰਵਾਇਆ ਗਿਆ? ਉਹਦਾ ਐਕਸੀਡੈਂਟ ਥੋੜਾ ਹੋਇਆ ਗੁਰਮੁਖੋ, ਐਸੇ ਕਰਕੇ ਕਿ ਉਹਨੇ ਹੁਣ ਤਿਆਰੀ ਕਰਕੇ ਦਸਤਾਰ ਬੰਨਣੀ ਸੀ। ਉਹਦੇ ਕੋਲ ਐਜੂਕੇਸ਼ਨ ਬਹੁਤ ਸੀ, ਪਰ ਉਹਦੇ ਕੋਲ ਸਰੂਪ ਨਹੀਂ ਹੈਗਾ। ਸਾਡੇ ਕੋਲ ਸਰੂਪ ਆ ਤੇ ਸਾਡੇ ਕੋਲ ਐਜੂਕੇਸ਼ਨ ਹੈ ਨਹੀਂ ਆ। ਅਗਲਿਆਂ ਨੇ ਦੋਵੇਂ ਚੀਜ਼ਾਂ ਜੁੜਦੀਆਂ ਵੇਖੀਆਂ, ਮੀਰੀ ਤੇ ਪੀਰੀ। ਵੀ ਕਮਾਲ ਹੋ ਜਾਣੀ ਜਦੋਂ ਇਦਾਂ ਦੇ ਬੁਲਾਰੇ ਬਹਿਣ ਲੱਗ ਪਏ ਵੀ ਜਿਨ੍ਹਾਂ ਨੂੰ ਇੱਕ ਓੰਕਾਰ ਤੋਂ ਲੈ ਕੇ 18, 10, 20, 1430 ਅੰਗਾਂ ਦੇ ਅਰਥ ਆਉਂਦੇ ਹੋਣ। ਸਿਹਾਰੀ ਦਾ ਮਤਲਬ ਕੀ, ਔਂਕੜ ਦਾ ਮਤਲਬ, ਕੰਨੇ ਦਾ। ਜਦੋਂ ਇਹ ਕੌਮ ਦੇ ਵਿੱਚ ਜਾਣਗੇ ਤੇ ਕੌਮ ਜਿਹੜੀ ਪੈਰਾਂ ਸਿਰ ਹੋ ਜਾਏਗੀ। ਸੱਚੀ ਉਹ ਮੁੰਡੇ 40 ਵਿਚਾਰੇ ਬਹਿ ਗਏ। ਪਾਪਾ ਜੀ ਗੱਲ ਸਚਾਈ। ਮੈਂ ਕਿਹਾ ਵੀ ਮੂਲ ਮੰਤਰ ਦਾ ਅਰਥ ਦੱਸ ਦਿਓ, ਕਹਿੰਦੇ ਨਹੀਂ ਪਤਾ। ਸਤਨਾਮ ਦਾ ਨਹੀਂ ਪਤਾ। ਮੈਂ ਕਿਹਾ ਤੁਸੀਂ ਪੰਜ ਜੈਕਾਰੇ ਛੱਡੇ, ਚੱਲ ਜੈਕਾਰੇ ਦਾ ਅਰਥ ਦੱਸ ਦਿਓ।